ਸੋ ਕੀ ਹਾਲ ਆ ਵੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਜਣੇ ਠੀਕ ਹੋਵੋਗੇ। ਸੋ ਅੱਜ ਆਪਣੀ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਕਈ ਬੰਦਿਆਂ ਦੇ, ਬਾਈਆਂ ਦੇ ਮੈਸੇਜ ਆਉਂਦੇ ਸੀ ਕਿ ਬਾਈ ਬਰੀਡਰ ਤਿਆਰ ਕਿਵੇਂ ਹੁੰਦੇ ਨੇ ਨਾ, ਸੋ ਤੁਹਾਨੂੰ ਅੱਜ ਉਹਨਾਂ ਬਾਰੇ ਦੱਸਾਂਗੇ। ਤੁਹਾਡੇ ਲਈ ਪ੍ਰੋਜੈਕਟ ਲੈ ਕੇ ਆਏ ਬੱਬੇ ਇੱਕ, ਆਹ ਦਿਖਾ ਦੇ ਵੀਰੇ, ਮਲਟੀ ਸਟਾਰ। ਇਹ ਆ ਵੀਰੇ ਬਰੀਡਰਾਂ ਦੀ ਖਾਸੀਅਤ, ਇਹਦੇ ਨਾਲ ਹੁੰਦੇ ਆ ਬਰੀਡਰ ਤਿਆਰ। ਹੁਣ ਤੁਹਾਨੂੰ ਬਾਕੀ ਦੱਸਾਂਗੇ ਬਰੀਡਰ ਤਿਆਰ ਕਿਵੇਂ ਕਰਨੇ ਨੇ, ਬੱਚਾ ਕਿਵੇਂ ਤਿਆਰ ਕਰਨਾ ਆ। ਪੂਰੀ ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਸਭ ਕੁਝ ਦੱਸ। ਸੋ ਇਹ ਪ੍ਰੋਜੈਕਟ ਲੈ ਕੇ ਆਏ ਬਾਬੇ, ਇਹ ਤੁਹਾਨੂੰ ਮੈਡੀਕਲ ਤੋਂ ਮਿਲ ਜਾਣਾ ਆ, ਪੰਜ ਸਾਢੇ ਪੰਜ ਸੌ ਦੀ ਮਿਲ ਜਾਂਦੀ ਹੈ ਇਹ ਪੈਕਿੰਗ। ਨਾਮ ਹੈ ਤਾਂ ਮਲਟੀ ਸਟਾਰ। ਜਿਹੜਾ ਬੱਚਾ ਆਪਾਂ ਬਰੀਡਰ ਲਈ ਰੱਖਣਾ ਆ, ਉਹਨੂੰ ਦੇਣੀ ਆ ਇਹ ਪੰਜ ਐਮ ਐਲ ਸ਼ਾਮ ਨੂੰ। ਸ਼ਾਮ ਨੂੰ ਵੀ ਦੇ ਸਕਦੇ ਹੋ, ਸਵੇਰੇ ਵੀ ਦੇ ਸਕਦੇ ਹੋ, ਡੇਲੀ ਦੇਣੀ ਆ ਪੰਜ ਐਮ ਐਲ। ਬਰੀਡਰ ਬਣਦਾ ਦੇਖਿਓ ਫਿਰ। ਬਾਕੀ ਤੁਹਾਨੂੰ ਆਪਣਾ ਜਿਹੜਾ ਬੱਚਾ ਤਿਆਰ ਕਰ ਰਹੇ ਹਾਂ ਉਹ ਦਿਖਾਉ। ਸੋ ਇਹ ਬੱਚਾ ਆ ਵੀਰੇ ਜਿਹੜਾ ਕਿ ਆਪਾਂ ਤਿਆਰ ਕਰ ਰਹੇ ਹਾਂ। ਇਹ ਬੱਚੇ ਦੀ ਉਮਰ ਹੈਗੀ ਅੱਠ ਮਹੀਨੇ, ਅੱਠ ਮਹੀਨੇ ਉਮਰ ਆ ਤੇ ਸੈਂਤੀ ਇੰਚ ਦੀ ਹਾਈਟ ਹੋ ਗਈ ਆ। ਇਹਦੀ ਮਾਂ ਆ ਵੀਰੇ ਬੱਚੇ ਦੀ, ਦੇਖ ਸਕਦੇ ਹੋ। ਪਹਿਲੀ ਗੱਲ ਤਾਂ ਮਾਂ ਬਾਪ ਵਧੀਆ ਹੋਣੇ ਚਾਹੀਦੇ ਨੇ, ਤਾਂ ਬੱਚਾ ਰੱਖਣ ਦਾ ਫਾਇਦਾ ਆ। ਬੇਨਸਲਾ ਬੱਚਾ ਤਾਂ ਛੇਤੀ ਤਿਆਰ ਵੀ ਨਹੀਂ ਹੁੰਦਾ। ਜੇ ਮਾਂ ਬਾਪ ਦੀ ਗਰੋਥ ਵਧੀਆ ਤਾਂ ਬੱਚੇ ਦੀ ਗਰੋਥ ਵਧੀਆ ਹੋਣੀ ਆ। ਬਾਕੀ ਤੁਸੀਂ ਬੱਚੇ ਦੀ ਕੁਆਲਿਟੀ ਚੈੱਕ ਕਰ ਹੀ ਸਕਦੇ ਹੋ। ਇਹ ਬੱਚਾ ਆਪਾਂ ਕਰ ਰਹੇ ਹਾਂ ਤਿਆਰ ਬਰੀਡ। ਦੇਖੋ ਬਾਈ ਹਾਈਟ ਲੰਬਾਈ, ਇਹਦਾ ਰਾਜ ਇਹੀ ਆ, ਇਹ ਪੀਂਦਾ ਇਹ ਦਵਾਈ। ਦੇਖ ਸਕਦੇ ਹੋ ਵੀਰੇ, ਜੇ ਤੁਸੀਂ ਵੀ ਇਦਾਂ ਦੇ ਬਰੀਡਰ ਤਿਆਰ ਕਰਨੇ ਨੇ ਤਾਂ ਆਹ ਪ੍ਰੋਜੈਕਟ ਆ ਵੀਰੇ ਮਲਟੀ ਸਟਾਰ, ਪੰਜ ਐਮ ਐਲ ਡੇਲੀ ਦੇਣਾ ਬੱਚੇ ਨੂੰ, ਪੰਜ ਐਮ ਐਲ ਡੇਲੀ ਬੱਚੇ ਨੂੰ ਦੇਣਾ ਆ। ਸਾਰੀਆਂ ਕਮਜ਼ੋਰੀਆਂ ਖੁਸ਼ਕੀਆਂ ਚੱਕੇ ਜਾਣਗੀਆਂ। ਬੱਚਾ ਹਾਈਟ ਕਰਦਾ ਦੇਖਿਓ, ਖਾਂਦਾ ਪੀਂਦਾ ਦੇਖਿਓ, ਗਰੋਥ ਕਰਦਾ ਦੇਖਿਓ। ਇਹੀ ਬੱਚੇ ਦੀ ਤੁਹਾਨੂੰ ਅਸੀਂ ਹੁਣ ਜਦੋਂ ਹੋ ਗਿਆ ਦੋ ਦੰਦ ਉਦੋਂ ਵੀਡੀਓ ਪਾਵਾਂਗੇ। ਜੇ ਆਪਣੀ ਮਾਂ ਤੋਂ ਉੱਚਾ ਨਾ ਗਿਆ ਹੋਇਆ ਫੇਰ ਕਿਹੋ। ਬਾਕੀ ਦੇਖ ਸਕਦੇ ਹੋ ਤੁਸੀਂ, ਮਾਂ ਤੱਕ ਤਾਂ ਪਹੁੰਚ ਹੀ ਗਿਆ। ਲਓ, ਮਾਂ ਬਾਪ ਹੋਣੇ ਵੀ ਚੰਗੇ ਜ਼ਰੂਰੀ ਨੇ ਬਾਈ, ਇਕੱਲਾ ਬਰੀਡਰ ਰੱਖ ਕੇ ਨਹੀਂ ਬੱਚਾ ਪਲਦਾ ਹੁੰਦਾ ਵੀ ਆਹ ਰੱਖ ਲਓ ਆਹ ਵਧੀਆ ਆ, ਹਨਾ। ਪਹਿਲੀ ਗੱਲ ਮਾਂ ਬਾਪ ਹੋਣੇ ਚੰਗੇ ਜ਼ਰੂਰੀ ਨੇ। ਸੋ ਬਾਕੀ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਆਹ ਪ੍ਰੋਜੈਕਟ ਆ ਦੀ ਅਸੀਂ ਫੋਟੋ ਤੁਹਾਨੂੰ ਨਾਲ ਲਾ ਦਾਂਗੇ। ਸੋ ਧੰਨਵਾਦ ਵੀ ਸਾਰਿਆਂ ਦਾ।